ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਭਾਈ ਹੋਣਾ ਦਾ ਵਪਾਰ ਦਾ ਕੰਮ ਆ, ਵਿਕਰੀ ਵਾਸਤੇ ਇਹਨਾਂ ਕੋਲੇ ਦੋਸਤੋ ਨਗ ਆਉਂਦੇ ਆ। ਅੱਜ ਤਿੰਨ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਣੇ ਆ ਜੀ, ਠੀਕ ਹੈ ਜੀ, ਜਿਹਦੇ ਵਿੱਚ ਦੋ ਕੱਟੀਆਂ ਤੁਹਾਨੂੰ ਬੂਰੀਆਂ ਦਿਖਾ ਦੇਣੀਆਂ ਤੇ ਦੋਵੇਂ ਦੋਸਤੋ ਇਹ ਨੀਲੀ ਰਾਵੀ ਨਸਲ ਦੇ ਵਿੱਚ ਮੀਣੀਆਂ ਝੋਟੀਆਂ ਦੋਵੇਂ ਹੀ ਆ ਇਹ, ਠੀਕ ਹੈ ਜੀ। ਇਧਰਲੀ ਕੱਟੀ ਵੀ ਮੀਣੀ ਹੈ, ਸਿੰਗ ਸੁੰਗ ਦੋਵਾਂ ਦੇ ਬਹੁਤ ਸੋਹਣੇ ਹਿਲਦੇ ਆ। ਬਾਕੀ ਥਣਾ ਥੁਣਾ ਦੀਆਂ ਸਾਫ ਸੁਥਰੀਆਂ, ਠੀਕ ਹੈ ਜੀ। ਤੇ ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਪ੍ਰੋਪਰ ਆ ਕੇ ਇੱਥੇ ਕਰਨੀ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ।
ਨਾਮ ਬੰਟੀ ਹੈ ਜੀ।
ਪਿੰਡ ਆਪਣਾ?
ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਤੇ ਮੁੱਦਕੀ ਦੇ ਨਾਲ ਹੀ ਹੈ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਨਗ ਆਈ ਜਾਂਦੇ ਆ ਨਾ ਆਪਣੇ ਕੋਲ?
ਹਾਂਜੀ ਬਾਈ ਜੀ, ਆਪਣੇ ਕੋਲ ਤਿੰਨ ਆਏ ਆ।
ਠੀਕ ਹੈ। ਅੱਛਾ, ਇੱਧਰਲੇ ਪਾਸੇ ਪਹਿਲੇ ਨੰਬਰ ਤੇ ਜਿਹੜੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਆ ਬਾਈ ਜੀ, ਅੱਠਾਂ ਕੁ ਮਹੀਨਿਆਂ ਦੀ ਹੈ।
ਅੱਠਾਂ ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ?
ਰੇਟ ਇਹਦਾ ਸੋਲਾਂ ਹਜ਼ਾਰ।
ਸੋਲਾਂ ਹਜ਼ਾਰ। ਖੋਲ ਲੈ ਗੇੜਾ ਕੜਾਕ ਦੋਸਤੋ, ਸੋਲਾਂ ਹਜ਼ਾਰ ਰੇਟ, ਠੀਕ ਹੈ ਜੀ। ਅੱਠ ਮਹੀਨੇ ਦੋਸਤੋ ਉਮਰ ਹੈ ਇਸ ਕੱਟੀ ਦੀ, ਠੀਕ ਹੈ ਜੀ। ਸੋਹਣੇ ਢਾਂਚੇ ਦੀ ਹੈ, ਬਾਕੀ ਮਾਰਕਿੰਗ ਉਹਦੇ ਵਿੱਚ ਚੰਗੀ ਹੈ ਜੀ, ਠੀਕ ਹੈ ਜੀ। ਇਹ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ। ਬਸ ਠੀਕ ਹੈ ਬਾਈ, ਮੋੜ ਲੈ ਮੋੜ ਲੈ। ਸੋਹਣੇ ਢਾਂਚੇ ਦੀ ਹੈ। ਬਾਕੀ ਥਣ ਥੁਣ ਦੋਸਤੋ ਤੁਹਾਨੂੰ ਦਿਖਾ ਦਿੰਦਾ। ਸਿੰਗ ਵੀ ਕੱਟੀ ਨੂੰ ਸੋਹਣੇ ਲੱਗੇ ਆ, ਵੈਸੇ ਕਾਫੀ ਗੋਲਾਈ ਦੇ ਵਿੱਚ ਕਰ ਲਏ ਆ। ਉਮਰ ਦੇ ਹਿਸਾਬ ਨਾਲ ਇਹਨਾਂ ਇੱਥੇ ਹੀ ਗੋਲ ਕਰ ਜਾਣੇ ਆ ਸਾਰੇ, ਠੀਕ ਹੈ ਜੀ। ਥਣ ਦੋਸਤੋ ਚਾਰੇ ਨਿੱਕੜ ਵੀ ਹੋਣਗੇ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ ਜੀ, ਠੀਕ ਹੈ। ਬਸ ਸੋਲਾਂ ਹਜ਼ਾਰ ਰੇਟ ਦੇ ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਅੱਛਾ, ਜਿਹੜੀ ਦੂਜੇ ਨੰਬਰ ਤੇ ਇੱਕ ਬੂਰੀ ਕੱਟੀ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ ਬਾਈ, ਬੂਰੀ ਮੀਣੀ ਹੈ ਕੱਟੀ। ਆ ਬਾਈ ਜੀ, ਦਸ ਕੁ ਮਹੀਨਿਆਂ ਦੀ ਹੈ।
ਦਸਾਂ ਮਹੀਨਿਆਂ ਦੀ ਹੈ। ਖੋਲ ਇਹਦਾ ਵੀ ਗੇੜਾ ਕਢਾ।
ਹਾਂਜੀ।
ਤੇ ਰੇਟ ਇਹਦਾ?
ਰੇਟ ਇਹਦਾ ਬਾਈ ਜੀ ਸਤਾਈ ਹਜ਼ਾਰ।
ਸਤਾਈ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਸਤਾਈ ਹਜ਼ਾਰ ਰੇਟ, ਠੀਕ ਹੈ ਜੀ। ਸੋਹਣੀ ਹੈ ਕੱਟੀ, ਇਹ ਵੀ ਢਾਂਚਾ ਇਹਦਾ ਵੀ ਸੋਹਣਾ, ਠੀਕ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ, ਮਾਰਕਿੰਗ ਕੱਟੀ ਨੂੰ ਸਾਰੀ ਸੋਹਣੀ ਲੱਗੀ ਹੈ। ਅੱਖਾਂ ਬਿਲਕੁਲ ਦੋਵੇਂ ਵਾਈਟ, ਸਿੰਗ ਸੋਹਣੇ ਆ, ਸਿੰਗ ਦੋਵੇਂ ਹਿਲਦੇ ਆ, ਸਿੰਗਾਂ ਦੀ ਜਿਹੜੀ ਸ਼ੇਪ ਆ ਉਹ ਵੀ ਬਿਲਕੁਲ ਸਹੀ ਹੈ ਜੀ। ਬਾਕੀ ਰੰਗ ਐਨ ਬਿਲਕੁਲ ਬੂਰਾ, ਸੋਹਣੀ ਹੈ ਕੱਟੀ, ਸਾਂਭਣ ਵਾਲੀ ਹੈ, ਗਾਹਾਂ ਚੰਗੀ ਝੋਟੀ ਤਿਆਰ ਬਣੂਗੀ। ਥਣ ਸੋਹਣੇ ਆ। ਸਤਾਈ ਹਜ਼ਾਰ ਦੋ ਸੌ ਰੇਟ ਰੇਟ ਤੇ ਇਹਦੇ ਵਿੱਚੋਂ ਜਿਹੜਾ ਦੋਸਤੋ ਮਾਨ ਤਾਨ ਬਾਈ ਕਹਿੰਦਾ ਵੀ ਮੌਕੇ ਤੇ ਆਪਾਂ ਪੂਰਾ ਕਰਾਂਗੇ, ਠੀਕ ਹੈ।
ਸਿੰਘ ਦਿਖਾ ਦੇ ਬਾਈ। ਕੱਟੀ ਬਾਹਲੀ ਚੰਗੀ ਹੈ ਬਾਈ ਜੀ।
ਅੱਛਾ, ਜਿਹੜੀ ਵੱਡੀ ਹੈ ਇਹਨਾਂ ਦੇ ਵਿੱਚ, ਇਹ ਲਿੱਸੀ ਇਹਨਾਂ ਨਾਲੋਂ ਹਨਾ, ਕਿੰਨੇ ਟਾਈਮ ਦੀ ਹੋ ਗਈ ਹੋਣੀ ਹੈ?
ਹਾਂਜੀ। ਹਾਂ, ਲਿੱਸੀ ਹੈ ਬਾਈ ਜੀ। ਆ ਬਾਈ ਜੀ, ਡੇਢ ਸਾਲ ਦੀ ਹੈ।
ਡੇਢ ਸਾਲ ਦੀ ਹੈ, ਠੀਕ ਹੈ।
ਹਾਂਜੀ।
ਤੇ ਸਿੰਗ ਇਹਦੇ ਹਿਲਦੇ ਆ?
ਸਿੰਗ ਤਾਂ ਬਾਈ ਜੀ ਟੱਲੀ ਵਾਂਗੂ ਹਿਲਦੇ ਆ।
ਹਲੋ। ਤੇ ਅੱਛਾ, ਡੇਢ ਸਾਲ ਉਮਰ ਹੈ।
ਹਾਂਜੀ।
ਖੋਲ ਲੈ ਇਹਦਾ ਵੀ ਗੇੜਾ ਕਢਾ ਦੇ।
ਥਣ ਝੋਲੀ ਬਹੁਤ ਸੋਹਣੀ ਲੱਗੀ ਬਾਈ ਜੀ।
ਨੀਲੀ ਰਾਵੀ ਨਸਲ ਦੇ ਵਿੱਚ ਹੈ ਦੋਸਤੋ, ਠੀਕ ਹੈ ਜੀ। ਇੱਕ ਅੱਖ ਬਿਲਕੁਲ ਵਾਈਟ ਹੈ ਜੀ ਤੇ ਇੱਕ ਕਾਲੀ ਹੈ ਨਾ ਇੱਧਰ ਦੀ ਅੱਖ, ਠੀਕ ਹੈ।
ਹਾਂਜੀ ਬਾਈ ਜੀ, ਕਾਲੀ ਹੈ ਇੱਕ ਚਿੱਟੀ ਹੈ।
ਇਹ ਥੋੜੀ ਜਿਹੀ ਲਿੱਸੀ ਹੈ, ਗਾਹਾਂ ਸਾਂਭਣ ਵਾਲੀ ਹੈ ਝੋਟੀ, ਚੰਗੀ ਤਿਆਰ ਹੋ ਜਾਣੀ ਹੈ ਵੀ। ਬਸ ਠੀਕ ਹੈ ਬਾਈ, ਮੋੜ ਲਿਆ ਮੋੜ ਲਿਆ। ਕੱਦ ਕਾਠ ਵੈਸੇ ਉਮਰ ਦੇ ਹਿਸਾਬ ਨਾਲ ਸੋਹਣਾ ਤੇ ਅੱਖਾਂ ਉੱਖਾਂ ਜਿਹੜੀਆਂ ਦੋਸਤੋ ਚੈੱਕ ਕਰ ਲਓ। ਰੋਕੀ ਇੱਕ ਮਿੰਟ, ਮਾੜਾ ਜਿਹਾ ਜਿਵੇਂ ਕਹਿ ਦਈਏ ਆਪਾਂ ਜਵਾਬ ਜਿੰਨਾ ਕੁ ਚਾਹੀਦਾ ਓਨਾ ਕੁ ਇੱਧਰਲੀ ਅੱਖ ਦੇ ਵਿੱਚ ਹੈਗਾ, ਠੀਕ ਹੈ ਜੀ। ਬਾਕੀ ਮਾਰਕਿੰਗ ਕੱਟੀ ਦੇ ਸਾਰੀ ਸੋਹਣੀ ਹੈ, ਥਣ ਥੁਣ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ, ਠੀਕ ਹੈ ਜੀ।
ਸੇਵਾ ਕਰਨ ਦੀ ਲੋੜ ਹੈ, ਜਦੋਂ ਸੇਵਾ ਹੋ ਗਈ ਤਾਂ ਥੋੜੀ ਜਿਹੀ ਸਰੀਰ ਦੇ ਵਿੱਚ ਭਰ ਗਈ ਤਾਂ ਸੋਹਣੀ ਬਣ ਜਾਣੀ ਹੈ ਝੋਟੀ ਇਹ ਵੀ। ਇਹਦਾ ਰੇਟ?
ਇਹਦਾ ਪੱਚੀ ਹਜ਼ਾਰ ਦੀ ਬਾਈ।
ਪੱਚੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਪੱਚੀ ਹਜ਼ਾਰ ਰੇਟ, ਠੀਕ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਠੀਕ ਹੈ।
ਕੱਟੀ ਬਹੁਤ ਚੰਗੀ ਹੈ ਬਾਈ ਜੀ, ਦੁੱਧ ਨੂੰ ਖਰੀ ਨਿਕਲੂਗੀ ਜੀ।
ਹੂੰ, ਦੁੱਧ ਦੁੱਧ ਨੂੰ ਚੰਗੀ ਨਿਕਲਣੀ ਹੈ, ਥਣ ਥੁਣ ਝੋਲੀ ਚੰਗੀ ਹੈ, ਠੀਕ ਹੈ ਜੀ। ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ ਜੀ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।